ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, swagat hai ਜੀ ਤੁਹਾਡਾ gurfatheveervlogs channel ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਚੌਲਾਂ ਦੀ ਵੀਡੀਓ। ਜਿਵੇਂ ਕਿ ਆਪਾਂ ਚੌਲ ਕਈ ਵਾਰ ਸਸਤੇ ਹੁੰਦੇ ਜਾਂ ਵੈਸੇ ਵੀ ਆਪਾਂ ਇਕੱਠੇ ਖਰੀਦ ਕੇ ਰੱਖ ਲੈਂਦੇ ਹਾਂ ਜੀ ਚੌਲ, ਤਾਂ ਇਹਨਾਂ ਦੇ ਵਿੱਚ ਜੀ ਬਹੁਤ ਜ਼ਿਆਦਾ ਛੇਤੀ ਸੁੰਡੀ ਲੱਗ ਜਾਂਦੀ ਹੈਗੀ ਤੇ ਜਿਵੇਂ ਸੁਸਰੀ ਵੀ ਲੱਗ ਜਾਂਦੀ, ਕੀੜੇ ਕਹਿ ਦਿੰਦੇ ਜਿਨ੍ਹਾਂ ਨੂੰ, ਤੇ ਸੁੰਡੀ ਅਲੱਗ ਹੁੰਦੀ ਹੈਗੀ ਜਿਵੇਂ, ਤੇ ਲੰਬੀਆਂ ਲੰਬੀਆਂ ਸੁੰਡੀਆਂ ਜਿਹੀਆਂ ਹੋ ਜਾਂਦੀਆਂ ਕੀੜੇ। ਤੇ ਇੱਕ ਕਾਲੀ ਕਾਲੀ ਹੁੰਦੀ ਜਿਹੜੀ ਉਹਨੂੰ ਆਪਾਂ ਪਿੰਡਾਂ 'ਚ ਜਿਵੇਂ ਕਹਿ ਦਿੰਦੇ ਆ ਸੁਸਰੀ ਲੱਗ ਗਈ ਜਾਂ ਘੁਣਾ ਲੱਗ ਗਿਆ, ਉਹ ਚੀਜ਼। ਤੇ ਇਹ ਜਿਵੇਂ ਚੌਲਾਂ 'ਚ ਆਮ ਹੀ ਲੱਗ ਜਾਂਦੇ ਜਦੋਂ ਆਪਾਂ ਥੋੜ੍ਹਾ ਚਿਰ ਚੌਲਾਂ ਨੂੰ ਰੱਖ ਦਈਏ। ਤੇ ਬਹੁਤ ਹੀ ਵਧੀਆ ਇਹ ਤਰੀਕੇ ਆ ਜੀ। ਜੇਕਰ ਇਸ ਤਰੀਕੇ ਨਾਲ ਤੁਸੀਂ ਚੌਲ ਆਪਣੇ ਸਟੋਰ ਕਰਕੇ ਰੱਖੋਗੇ ਤਾਂ ਇਹ ਸਾਲ ਭਰ ਤੱਕ ਬਿਲਕੁਲ ਵੀ ਨਹੀਂ ਖਰਾਬ ਹੋਣਗੇ, ਕਦੇ ਇਹਨਾਂ 'ਚ ਸੁੰਡੀ ਨਹੀਂ ਪੈਣੀ, ਸੁਸਰੀ ਨਹੀਂ ਪੈਣੀ, ਇਹ ਕੀੜੇ ਨਹੀਂ ਪੈਣੇ ਜੀ। ਹੁਣ ਆਪਾਂ ਕਰ ਦਿਆਂਗੇ ਵੀਡੀਓ ਸ਼ੁਰੂ। ਤਰੀਕੇ ਤੁਹਾਨੂੰ ਦੱਸਦੇ ਹਾਂ ਕਿਹੜੇ ਕਿਹੜੇ ਹੈਗੇ, 5 ਤਰੀਕੇ ਇਹ ਚੌਲਾਂ ਨੂੰ ਸਟੋਰ ਕਰਨ ਦੇ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਤੇ ਚੌਲਾਂ ਨੂੰ ਸਟੋਰ ਕਰਨ ਲਈ ਜੀ ਜਿਵੇਂ ਆਪਾਂ ਇਸ ਤਰ੍ਹਾਂ ਦੇ ਬਰਤਨ ਲੈ ਲੈਂਦੇ ਹਾਂ ਪਲਾਸਟਿਕ ਦੇ ਕੰਟੇਨਰ, ਜਿਨ੍ਹਾਂ ਤੇ ਢੱਕਣ ਲੱਗਦਾ ਹੈਗਾ, ਜਾਂ ਜਿਵੇਂ ਇਹ ਹੈਗੇ, ਤੇ ਇਸ ਤਰ੍ਹਾਂ ਦੇ ਆਪਾਂ ਲੈ ਲੈਂਦੇ ਹਾਂ ਕੰਟੇਨਰ। ਤੇ ਪਹਿਲੀ ਗੱਲ ਤਾਂ ਜੀ ਜਦੋਂ ਆਪਾਂ ਕਿਸੇ ਵੀ ਬਰਤਨ 'ਚ ਰੱਖਣੇ ਆ ਚੌਲ, ਜਿਹੜੇ ਬਰਤਨ 'ਚ ਵੀ, ਬਰਤਨ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲੈਣਾ ਜੀ। ਗਿੱਲਾ ਉਹ ਬਿਲਕੁਲ ਨਹੀਂ ਹੋਣਾ ਚਾਹੀਦਾ, ਨਮੀ ਉਹ 'ਚ ਬਿਲਕੁਲ ਨਹੀਂ ਹੋਣੀ ਚਾਹੀਦੀ। ਕਈ ਵਾਰ ਪਾਣੀ ਦੀ ਸਲਾਬੀ ਜਿਹੀ ਹੋ ਜਾਂਦੀ ਹੈ ਤਾਂ ਵੀ ਚੌਲ ਖਰਾਬ ਹੋ ਜਾਂਦੇ ਆ। ਤੇ ਪਹਿਲਾ ਤਰੀਕਾ ਆਪਾਂ ਹੁਣ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ। ਜਦੋਂ ਆਪਾਂ ਸੁੱਕਾ ਬਰਤਨ ਲੈ ਲੈਣਾ ਬਿਲਕੁਲ ਸੁਕਾ ਕੇ ਚੌਲਾਂ ਨੂੰ ਸਟੋਰ ਕਰਨ ਲਈ, ਪਹਿਲਾ ਤਰੀਕਾ ਤਾਂ ਇਹ ਹੈ ਜੀ, ਇਹ ਆਪਾਂ ਅਖਬਾਰ ਲੈ ਲਾਂਗੇ, ਜਿਵੇਂ ਕਿ ਬਰਤਨ ਲੈਤਾ ਗਾ ਕੰਟੇਨਰ, ਤੇ ਸਭ ਤੋਂ ਪਹਿਲਾਂ ਤਾਂ ਆਪਾਂ ਨੀਚੇ ਅਖਬਾਰ ਰੱਖਾਂਗੇ। ਇਸ ਤਰੀਕੇ ਨਾਲ ਅਖਬਾਰ ਸੈੱਟ ਕਰ ਲੈਣਾ ਆਪਾਂ। ਤੇ ਹੁਣ ਆਪਾਂ ਪਾਵਾਂਗੇ ਚੌਲ ਇਹਦੇ ਵਿੱਚ। ਹੁਣ ਆਪਾਂ ਸਾਰੇ ਚੌਲ ਇਹਦੇ ਵਿੱਚ ਪਾ ਲਾਂਗੇ, ਕਿਉਂਕਿ ਜਦੋਂ ਥੋੜ੍ਹੀ ਬਹੁਤੀ ਨਮੀ ਰਹਿ ਜਾਂਦੀ ਹੈ ਬਰਤਨ ਦੇ ਵਿੱਚ ਤਾਂ ਉਹ ਚੌਲਾਂ ਨੂੰ ਸਲਾਬੀ ਹੋ ਜਾਂਦੀ ਹੈ ਤੇ ਗਿੱਲੇ ਹੋ ਕੇ ਇਹ ਖਰਾਬ ਹੋ ਜਾਂਦੇ ਆ ਤੇ ਸੁੰਡੀ ਲੱਗ ਜਾਂਦੀ ਹੈ ਇਹਨਾਂ ਨੂੰ, ਤੇ ਜਾਂ ਇਹਨਾਂ ਦੇ ਵਿੱਚ ਘੁਣਾ ਜਿਹਾ ਲੱਗ ਜਾਂਦਾ, ਕੀੜੇ ਲੱਗ ਜਾਂਦੇ ਆ। ਤੇ ਇਸ ਤਰੀਕੇ ਨਾਲ ਆਪਾਂ ਸਾਰੇ ਚੌਲ ਪਾ ਲਾਂਗੇ। ਸਾਰੇ ਚੌਲ ਪਾ ਕੇ ਜੀ ਉੱਤੋਂ ਆਪਾਂ ਫੇਰ ਅਖਬਾਰ ਨਾਲ ਢੱਕ ਦੇਣਾ ਇਹਨੂੰ ਇਸ ਤਰੀਕੇ ਨਾਲ, ਇਸ ਤਰੀਕੇ ਨਾਲ। ਪਹਿਲਾ ਤਰੀਕਾ ਤਾਂ ਇਹ ਹੈ ਜੀ ਚੌਲਾਂ ਨੂੰ ਸਟੋਰ ਕਰਨ ਦਾ। ਤੇ ਹੁਣ ਮੈਂ ਤੁਹਾਡੇ ਨਾਲ ਦੂਸਰਾ ਤਰੀਕਾ ਸ਼ੁਰੂ ਕਰਨ ਲੱਗੀ ਹਾਂ। ਦੂਸਰਾ ਤਰੀਕਾ ਇਹ ਹੈ ਜੀ, ਜਿਵੇਂ ਕਿ ਲਸਣ ਹੁੰਦੀ ਹੈਗੀ, ਤੇ ਇਹ ਲਸਣ ਲੈ ਲਈ ਆਪਾਂ। ਤੇ ਲਸਣ ਵੀ ਜਿਵੇਂ ਕੀੜੇ ਆਹ ਹੁੰਦੇ, ਕੀੜੇ ਸੁੰਡੀਆਂ ਸਾਂਡੀਆਂ ਪੈ ਜਾਂਦੀਆਂ, ਤੇ ਲਸਣ ਵੀ ਇਹ ਖਰਾਬ ਨਹੀਂ ਹੋਣ ਦਿੰਦੀ ਚੌਲਾਂ ਚੂਲਾਂ ਨੂੰ। ਤੇ ਇਸ ਤਰੀਕੇ ਨਾਲ ਆਪਾਂ ਲਸਣ ਧਰ ਲੈਣੀ ਹੈਗੀ।
ਤੇ ਉੱਤੋਂ ਦੀ ਆਪਾਂ ਫੇਰ ਚੌਲ ਪਾ ਲੈਣੇ ਆ ਇਸ ਤਰੀਕੇ ਨਾਲ। ਲਸਣ ਰੱਖ ਲੈਣੀ ਆ। ਤੇ ਕਿਲੋ ਚੌਲਾਂ 'ਚ ਇੱਕ ਗੰਢੀ ਪੂਰੀ ਬਹੁਤ ਹੈਗੀ, ਜਿਹੜਾ ਇੱਕ ਹੁੰਦਾ ਪੂਰਾ ਗੱਠਾ ਲਸਣ ਦਾ। ਤੇ ਹੁਣ ਆਪਾਂ ਤੀਸਰਾ ਤਰੀਕਾ ਸ਼ੇਅਰ ਕਰਨ ਲੱਗੇ ਹਾਂ ਜੀ। ਹੁਣ ਤੀਸਰੇ ਤਰੀਕੇ ਲਈ ਜਿਵੇਂ ਆਪਾਂ ਇਹ ਚੌਲ ਲੈ ਲਏ, ਤੇ ਜਿਵੇਂ ਆਪਣੇ ਤੇਜ ਪੱਤੇ ਹੁੰਦੇ ਆ ਨਾ, ਤੇਜ ਪੱਤੇ ਜਿਵੇਂ ਆਪਣੇ ਸਬਜ਼ੀ ਮਸਾਲਿਆਂ 'ਚ ਕੰਮ ਕਰਦੇ ਆ, ਉਸੇ ਤਰ੍ਹਾਂ ਹੀ ਇਹ ਕੀੜੇ ਮਤੰਗਿਆਂ ਨੂੰ ਵੀ, ਸੁੰਡੀਆਂ ਨੂੰ ਇਹ ਖਤਮ ਕਰਦੇ ਹੈਗੇ, ਵੀ ਸੁੰਡੀ ਵਗੈਰਾ ਨਹੀਂ ਲੱਗਣ ਦਿੰਦੇ। ਤੇ ਇਸ ਕਰਕੇ ਆਪਾਂ ਇਹ ਤੇਜ ਪੱਤੇ ਪਾ ਲਾਂਗੇ। ਇਸੇ ਤਰ੍ਹਾਂ ਹੀ ਇੱਕ ਦੋ ਤੇਜ ਪੱਤੇ ਆਪਾਂ ਹੋਰ ਰੱਖ ਦੇਣੇ ਆ। ਜਿਵੇਂ ਆਪਾਂ ਕਿਲੋ ਚੌਲ ਲੈਤੇ ਆ ਤਾਂ ਇੱਕ ਅੱਧਾ ਇਸ ਤਰੀਕੇ ਨਾਲ ਹੋਰ ਰੱਖ ਲੈਣਾ। ਤੇ ਹੁਣ ਆਪਾਂ ਤੁਹਾਡੇ ਨਾਲ ਚੌਥਾ ਤਰੀਕਾ ਸ਼ੇਅਰ ਕਰਨ ਲੱਗੇ ਹਾਂ ਜੀ। ਚੌਥਾ ਤਰੀਕਾ ਆਪਣਾ ਹੈਗਾ ਇਹ, ਜਿਵੇਂ ਲਾਲ ਮਿਰਚ ਹੈਗੀ, ਲਾਲ ਮਿਰਚ ਪਾ ਲੈਣੀਆਂ ਗਾ। ਕਿਲੋ ਚੌਲਾਂ 'ਚ ਜੀ 3 ਲਾਲ ਮਿਰਚਾਂ ਬਹੁਤ ਆਗੀਆਂ। ਤੇ ਲਾਲ ਮਿਰਚ ਵੀ ਬਿਲਕੁਲ ਵੀ ਸੁੰਡੀ ਨਹੀਂ ਪੈਣ ਦਿੰਦੀ ਹੈਗੀ, ਕੀੜੇ ਮਕੌੜੇ, ਜੇਕਰ ਆਪਾਂ ਲਾਲ ਮਿਰਚਾਂ ਰੱਖ ਗਏ ਚੌਲਾਂ ਦੇ ਵਿੱਚ। ਤੇ ਇਸ ਤਰੀਕੇ ਨਾਲ ਆਪਾਂ ਰੱਖ ਲੈਣੇ ਆ ਇਹ। ਤੇ ਹੁਣ ਆਪਾਂ ਪੰਜਵਾਂ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ। ਪੰਜਵਾਂ ਤਰੀਕਾ ਹੈਗਾ ਜੀ ਲੌਂਗ। ਜਿਵੇਂ ਲੌਂਗ ਇਹ ਕੜੱਤਣ ਹੁੰਦੀ ਹੈ ਨਾ, ਕੌੜੇ ਹੁੰਦੇ ਇਹ, ਤੇ ਇਹਦੇ ਨਾਲ ਵੀ ਇਹ ਸੁੰਡੀ ਨਹੀਂ ਲੱਗਦੀ ਹੈਗੀ ਗੀ। ਇਸ ਤਰੀਕੇ ਨਾਲ ਆਪਾਂ ਲੌਂਗ ਰੱਖ ਲੈਣੇ ਹੈਗੇ ਤੇ ਉੱਤੋਂ ਦੀ ਆਪਾਂ ਹੋਰ ਚੌਲ ਪਾ ਦੇਣੇ ਹੈਗੇ ਇਸ ਤਰੀਕੇ ਨਾਲ। ਤੇ ਫਿਰ ਆਪਾਂ 2-4 ਲੌਂਗ ਹੋਰ ਧਰ ਲਾਂਗੇ ਇਹਦੇ ਵਿੱਚ। ਇਸ ਤਰੀਕੇ ਨਾਲ ਆਪਾਂ 5 ਤਰੀਕੇ ਤੁਹਾਡੇ ਨਾਲ ਸ਼ੇਅਰ ਕਰੇ ਆ ਜੀ। ਤੇ ਜੇਕਰ ਤੁਸੀਂ ਇਹਨਾਂ ਚੋਂ ਕੋਈ ਵੀ ਇੱਕ ਤਰੀਕਾ ਵੀ ਵਰਤ ਲਓਗੇ ਤਾਂ ਤੁਹਾਡੇ ਚੌਲ ਬਿਲਕੁਲ ਵੀ ਖਰਾਬ ਨਹੀਂ ਹੋਣਗੇ, ਚਾਹੇ ਤੁਸੀਂ ਸਾਲ ਰੱਖੀ ਰੱਖੋ ਇਹਨਾਂ ਨੂੰ, ਚੌਲਾਂ ਨੂੰ। ਤੇ ਅਕਸਰ ਹੀ ਆਪਾਂ ਜੀ ਇਕੱਠੇ ਲੈ ਕੇ ਰੱਖ ਲੈਂਦੇ ਚੌਲ ਵਗੈਰਾ, ਤੇ ਇਹ ਜਿਵੇਂ ਜਿਵੇਂ ਇਹ ਪੁਰਾਣੇ ਹੁੰਦੇ ਰਹਿੰਦੇ ਹੈਗੇ ਤੇ ਉਵੇਂ ਉਵੇਂ ਇਹ ਜ਼ਿਆਦਾ ਸਵਾਦ ਬਣਦੇ ਆ ਜੀ। ਜੇਕਰ ਆਪਾਂ ਨਵੇਂ ਚੌਲ ਲੈ ਕੇ ਬਣਾਉਣੇ ਆ ਤਾਂ ਨਵੇਂ ਕਢਾਏ ਹੋਏ ਚੌਲ ਇੰਨੇ ਸਵਾਦ ਨਹੀਂ ਬਣਦੇ ਹੈਗੇ, ਤੇ ਪੁਰਾਣੇ ਚੌਲ ਬਹੁਤ ਜ਼ਿਆਦਾ ਵਧੀਆ ਬਣਦੇ ਹੈਗੇ। ਤੇ ਇਸ ਕਰਕੇ ਜੀ ਆਪਾਂ ਇਕੱਠੇ ਲੈ ਕੇ ਰੱਖ ਲੈਂਦੇ ਹੈਗੇ ਤੇ ਉਹ ਖਰਾਬ ਹੋ ਜਾਂਦੇ ਆ। ਤੇ ਅੱਜ ਤੋਂ ਬਾਅਦ ਜੀ ਤੁਸੀਂ ਇਹ ਤਰੀਕੇ ਵਰਤਣੇ ਹੈਗੇ, ਇਹਨਾਂ ਚੋਂ ਕੋਈ ਵੀ ਤਰੀਕਾ ਤੁਸੀਂ ਵਰਤ ਲੈਣਾ ਜਿਹੜਾ ਵੀ ਤੁਹਾਡੇ ਕੋਲ ਹੈਗਾ ਸਮਾਨ ਇਹ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਵੀਡੀਓ ਦੇਖਣ ਲਈ ਧੰਨਵਾਦ ਜੀ।